ਐਸਐਸਪੀ ਮੋਗਾ ਦੇ ਕੋਲ ਬੈਠ ਕੇ ਬੀਜੇਪੀ ਦੇ ਵੱਡੇ ਲੀਡਰਾਂ ਤੋਂ ਫੋਨ ਕਰਵਾ ਕੇ ਮੇਰੇ ਤੇ ਮੇਰੇ ਮਾਤਾ ਤੇ ਮੇਰੇ ਭਰਾ ਤੇ ਨਜਾਇਜ਼ ਪਰਚਾ ਕਰਵਾਇਆ ਗਿਆ ਕਿ ਇਹਨਾਂ ਨੇ ਪੰਤਾਲੀ ਲੱਖ ਲਿਆ। ਰਮਨਦੀਪ ਸਿੰਘ ਦੇ ਘਰ ਕੱਲ੍ਹ ਪੁਲਿਸ ਗਈ, ਅੱਜ ਤੜਕੇ ਮੇਰੇ ਘਰ ਰੇਡ ਵੱਜ ਗਈ। ਮੈਂ ਕਿਹਾ ਵੀ ਮੈਂ ਇੱਕ ਇਹੋ ਜਿਹਾ ਬੰਦਾ ਵੀ ਮੈਂ ਮਰਨੋਂ ਮਰ ਜੂ, ਮੈਂ ਬੀਜੇਪੀ 'ਚ ਸ਼ਾਮਲ ਨਹੀਂ ਹੁੰਦਾ। ਪਰ ਉਹਦੇ ਵਿੱਚ ਇਮੀਗ੍ਰੇਸ਼ਨ ਵਾਲੇ ਦਾ ਵੀ ਕੋਈ ਕਸੂਰ ਨਹੀਂ ਸੀ। ਮੁੰਡਾ America ਪਹੁੰਚ ਕੇ ਪੰਦਰਾਂ ਦਿਨ ਉੱਥੇ ਕੰਮ ਕਰਦਾ ਰਿਹਾ, ਉਹ ਤਾਂ ਉੱਥੇ ਲੋਕਾਂ ਦੀਆਂ ਵੀਡੀਓ ਬਣਾਉਣ ਦੇ ਚੱਕਰ 'ਚ ਫਸ ਗਿਆ ਤੇ ਉਹਨਾਂ ਨੇ ਚੱਕ ਕੇ ਡਿਪੋਰਟ ਕਰਤਾ।
ਤੁਸੀਂ Bhangra group ਚਲਾਉਂਦੇ ਸੀ ਤੇ ਤੁਸੀਂ ਜਾਣਬੁੱਝ ਕੇ ਕਿ ਇਹ ਬੀਕੇਯੂ ਜਥੇਬੰਦੀ ਬਣਾਈ ਹੈ ਆਪਣੇ ਜਿਹੜੇ ਤੁਹਾਡੇ ਮਫਾਦ ਨੇ ਉਹਨਾਂ ਨੂੰ ਪੂਰਾ ਕਰਨ ਦੇ ਲਈ, ਇਹ ਕੀ ਇਹਦੇ ਵਿੱਚ ਕੀ ਸੱਚਾਈ ਹੈ?
ਹਾਂਜੀ, ਇੰਡੀਆ ਤੋਂ ਬਾਹਰ ਵੀ ਮੈਂ Russia, Kazakhstan, Thailand, Singapore, Malaysia.
ਭੰਗੜੇ ਨੂੰ ਲੈ ਕੇ।
ਹਾਂਜੀ ਹਾਂਜੀ, ਇੰਡੀਆ ਨੂੰ ਰਿਪਰੈਜ਼ੈਂਟ ਕਰਦੇ ਰਹੇ ਸੀ, ਇੰਡੀਆ ਦੀ ਟੀਮ 'ਚ ਜਾਂਦਾ ਰਿਹਾ ਮੈਂ। ਬੰਦਾ ਤਾਂ ਬੰਦੇ ਮੂਹਰੇ ਰੋਟੀ ਚੱਕ ਲਵੇ, ਖਾਣ ਨਾ ਦੇਵੇ, ਜੇ ਬੰਦੇ ਦੇ ਵਿੱਚ ਇੰਨੀ ਤਾਕਤ ਹੋਵੇ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕੋਈ ਸਿੱਖ ਮੁੱਖ ਮੰਤਰੀ ਬਣਾਵੇ, ਅੰਮ੍ਰਿਤਧਾਰੀ ਹੋਵੇ, ਪੰਜਾਂ ਕਕਾਰਾਂ ਦਾ ਧਾਰਨੀ ਹੋਵੇ, ਪੰਜ ਬਾਣੀਆਂ ਦਾ ਪਾਠ ਕਰਦਾ ਹੋਵੇ, ਉਹ ਬੰਦਾ ਮੁੱਖ ਮੰਤਰੀ ਬਣੇ ਸਤਾਈ ਦੇ ਵਿੱਚ।
ਪੰਜਾਬ ਦੀਆਂ ਬੱਤੀ ਕਿਸਾਨ ਜਥੇਬੰਦੀਆਂ ਦੇ ਵਿੱਚੋਂ ਇੱਕ ਬੀਕੇਯੂ ਤੋਤੇਵਾਲ ਦੇ ਸੂਬਾ ਪ੍ਰਧਾਨ ਸੁਖ ਗਿੱਲ ਹੋਰਾਂ ਦੇ ਘਰ ਅੱਜ ਸਵੇਰ ਤੋਂ ਹੀ ED ਦੀ Raid ਚੱਲ ਰਹੀ ਹੈ। ਮੇਰੇ ਨਾਲ ਖੁਦ ਸੁਖ ਗਿੱਲ ਇੱਥੇ ਮੌਜੂਦ ਨੇ। ਉਹ ਆਪ ਘਰ ਤੋਂ ਬਾਹਰ ਸੀ, ਚੰਡੀਗੜ੍ਹ, ਜੋ ਕਿ ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਅਤੇ ਪੰਜਾਬ ਦੀਆਂ ਬਰੂਹਾਂ ਦੇ ਉੱਤੇ ਲੱਗਿਆ ਹੋਇਆ ਮੋਹਾਲੀ ਵਿਖੇ, ਉਹ ਖੁਦ ਉੱਥੇ ਮੌਜੂਦ ਨੇ। ਕਾਫੀ ਟਾਈਮ ਤੋਂ ਸਰਗਰਮੀਆਂ ਦੇ ਵਿੱਚ ਉਹ ਲੱਗੇ ਹੋਏ ਸੀ, ਲੇਕਿਨ ਇਹ ਜਿਹੜੀ ਰੇਡ ਹੋਈ ਹੈ, ਇਸ ਵਕਤ ਤੁਹਾਡੇ ਘਰ ਪਰਿਵਾਰ ਦਾ ਕੀ ਕੁਛ ਹਾਲ ਹੈ?
ਘਰੇ ਹੁਣੇ ਮੇਰੀ ਗੱਲ ਹੋਈ ਆ, ਸਵੇਰੇ ਤਕਰੀਬਨ ਸਾਢੇ ਪੰਜ ਵਜੇ ਤੋਂ ਲੈ ਕੇ ਹੁਣ ਛੇ ਵੱਜ ਗਏ ਨੇ, ਤਕਰੀਬਨ ਬਾਰਾਂ ਤੇਰਾਂ ਘੰਟੇ ਹੋ ਗਏ ਲਗਾਤਾਰ ਜਿਹੜੀ ਪੁੱਛਗਿੱਛ ਘਰੇ ਕੀਤੀ ਜਾ ਰਹੀ ਹੈ ਤੇ ਜਿਹੜੇ ਸਾਡਾ ਸਮਾਨ ਸੀਗਾ ਘਰ ਦਾ ਸਾਰਾ ਉਹਦੀ ਫਰੋਲਾ ਫਰੋਲੀ ਕੀਤੀ ਗਈ ਆ। ਪਰ ਆਪਣੇ ਘਰ ਦੇ ਵਿੱਚੋਂ ਕੁਝ ਵੀ ਇਹਨਾਂ ਨੂੰ ਮਿਲਣ ਵਾਲਾ ਨਹੀਂ। ਇੱਦਾਂ ਦੇ ਕੋਈ ਹਾਲਾਤ ਹੀ ਹੈ ਨਹੀਂ ਕਿ ਅਸੀਂ ਕੋਈ ਨਸ਼ਾ ਕਰਦੇ ਹੋਈਏ ਜਾਂ ਕੋਈ ਨਸ਼ਾ ਵੇਚਦੇ ਹੋਈਏ ਜਾਂ ਕੋਈ ਇੱਦਾਂ ਦੀ ਗੱਲਬਾਤ। ਸੋ ਮੈਨੂੰ ਲੱਗ ਰਿਹਾ ਕਿ ਅਸੀਂ ਕੌਮੀ ਇਨਸਾਫ ਮੋਰਚੇ ਦੇ ਵਿੱਚ ਲਗਾਤਾਰ ਸਰਗਰਮ ਰਹਿੰਦੇ। ਪਿੱਛੇ ਸੱਤ ਜਨਵਰੀ ਨੂੰ ਵੀ ਮੇਰੇ ਤੇ ਪਰਚਾ ਹੋਇਆ, ਮੇਰੀ ਜਥੇਬੰਦੀ ਤੇ ਪਰਚੇ ਹੋਏ। ਉਸ ਤੋਂ ਬਾਅਦ ਇੱਕ ਹੋਰ ਪਰਚਾ ਮੇਰੇ ਤੇ ਇਮੀਗ੍ਰੇਸ਼ਨ ਦਾ ਕਰਵਾਇਆ ਗਿਆ, ਉਹ ਸਾਡੇ ਵਿਰੋਧੀਆਂ ਵੱਲੋਂ ਕਰਵਾਇਆ ਗਿਆ, ਜਿਹੜੇ ਕਿ ਜਿਨ੍ਹਾਂ ਤੋਂ ਅਸੀਂ ਅਲੱਗ ਹੋ ਕੇ ਜਥੇਬੰਦੀ ਬਣਾਈ ਸੀ।
ਮੈਂ ਮੈਂ ਉਹਦੇ ਉੱਤੇ ਵੀ ਡਿਟੇਲ ਦੇ ਵਿੱਚ ਆਵਾਂਗਾ ਕਿ ਉਹ ਜਿਹੜਾ ਪਰਚਾ ਹੋਇਆ ਸੀ ਉਹਦੇ ਬਾਰੇ ਜ਼ਰੂਰ ਦੱਸਿਓ, ਕਿਉਂਕਿ ਪਹਿਲਾਂ ਜਦੋਂ ਤੁਹਾਡੇ ਉੱਤੇ ਪਰਚਾ ਹੋਇਆ ਖਬਰਾਂ ਦੇ ਉੱਤੇ ਬਹੁਤ ਹੋ ਹੱਲਾ ਹੋਇਆ ਉਸ ਨੂੰ ਲੈ ਕੇ, ਤੇ ਫਿਰ ਸੁਣਨ ਦੇ ਵਿੱਚ ਇਹ ਆਇਆ ਕਿ ਉਹ ਪਰਚਾ ਪੁਲਿਸ ਨੇ ਰੱਦ ਕਰ ਦਿੱਤਾ ਹੈ।
ਹਾਈ ਕੋਰਟ, ਮਾਨਯੋਗ ਹਾਈ ਕੋਰਟ ਨੇ ਰੱਦ ਕਰ ਦਿੱਤਾ ਸੀਗਾ। ਉਹ ਪਰਚਾ ਜਦੋਂ ਮੇਰੇ ਵਿਰੋਧੀਆਂ ਨੇ ਕਰਵਾਇਆ ਇਸ ਕਰਕੇ ਸੀ ਕਿ ਮੈਨੂੰ ਸੰਯੁਕਤ ਮੋਰਚੇ ਚੋਂ ਕਢਵਾਇਆ ਜਾਵੇ ਜਦੋਂ ਐਫ ਆਈ ਆਰ ਦਰਜ ਹੋ ਗਈ। ਜਦ ਐਫ ਆਈ ਆਰ ਦਰਜ ਹੋਈ ਤਾਂ ਅਸੀਂ ਆਪਦਾ ਪੱਖ ਲੈ ਕੇ ਜਿਹੜਾ ਮਾਨਯੋਗ ਹਾਈ ਕੋਰਟ ਉੱਥੇ ਪਹੁੰਚੇ ਆਪਣੇ ਵਕੀਲ ਦੇ ਰਾਹੀਂ। ਉਹਨੇ ਟਾਈਮ ਨੂੰ ਜਿਹੜੇ ਬੰਦਿਆਂ ਨੇ ਉਸ ਮੁੰਡੇ ਨੂੰ ਬਾਹਰ ਭੇਜਿਆ ਸੀ, ਉਹਨਾਂ ਦਾ ਉਹਨਾਂ ਨਾਲ ਰਾਬਤਾ ਹੋਇਆ ਤੇ ਉਹਨਾਂ ਦਾ ਕੰਪਰੋਮਾਈਜ਼ ਹੋ ਗਿਆ। ਉਹਨਾਂ ਨੇ ਕੀ ਲਿਆ ਕੀ ਦਿੱਤਾ ਆਪਾਂ ਨੂੰ ਇਸ ਗੱਲ ਦਾ ਨਹੀਂ ਪਤਾ ਸੀ।
ਵੈਸੇ ਤੁਸੀਂ ਇਮੀਗ੍ਰੇਸ਼ਨ ਦਾ ਕੰਮ ਕਰਦੇ ਹੋ?
ਨਹੀਂ, ਕਰਦੇ ਸੀ, ਅੱਜ ਤੋਂ ਡੇਢ ਸਾਲ ਪਹਿਲਾਂ ਕਰਦੇ ਸੀ। ਉਹ ਵੀ ਮੇਰੇ ਬ੍ਰਦਰ ਕਰਦੇ ਸੀਗੇ, ਉਹਨਾਂ ਦਾ ਆਫਿਸ ਸੀਗਾ।
ਤੇ ਮੈਂ ਮੇਰਾ ਜਾਣਾ ਆਉਣਾ ਉੱਥੇ ਲੱਗਿਆ ਰਹਿੰਦਾ ਸੀਗਾ। ਡੇਢ ਸਾਲ ਤੋਂ ਅਸੀਂ ਕੋਈ ਵੀ ਇਮੀਗ੍ਰੇਸ਼ਨ ਦਾ ਕੰਮ ਨਹੀਂ ਕਰ ਰਹੇ, ਨਾ ਹੀ ਅਸੀਂ ਕਿਸੇ ਨੂੰ ਬਾਹਰ ਭੇਜਿਆ ਤੇ ਨਾ ਹੀ ਕੋਈ ਸਾਡੀ ਇੱਦਾਂ ਦਾ ਰੌਲਾ ਸੀਗਾ। ਰੌਲਾ ਤਾਂ ਸਿਰਫ ਸਾਡੇ ਵਿਰੋਧੀਆਂ ਨੇ ਪਵਾਇਆ। ਜਦੋਂ ਮੁੰਡਾ America ਤੋਂ ਮੁੜ ਕੇ ਆ ਗਿਆ, ਉਹਨਾਂ ਨੇ ਕਿਹਾ ਕਿ ਸਾਨੂੰ ਮੌਕਾ ਮਿਲ ਗਿਆ, ਹੁਣ ਸੁੱਖ ਗਿੱਲ ਤੇ ਪਰਚਾ ਕਰਾਉਣੇ ਆ। ਨਾਲ ਐਸਐਸਪੀ ਮੋਗਾ ਦੇ ਕੋਲ ਬੈਠ ਕੇ ਬੀਜੇਪੀ ਦੇ ਵੱਡੇ ਲੀਡਰਾਂ ਤੋਂ ਫੋਨ ਕਰਵਾ ਕੇ ਮੇਰੇ ਤੇ ਮੇਰੇ ਮਾਤਾ ਤੇ ਮੇਰੇ ਭਰਾ ਤੇ ਨਜਾਇਜ਼ ਪਰਚਾ ਕਰਵਾਇਆ ਗਿਆ ਕਿ ਇਹਨਾਂ ਨੇ ਪੰਤਾਲੀ ਲੱਖ ਲਿਆ।
ਹੂੰ ਹੂੰ
ਉਸ ਉਸ ਗੱਲ ਦੀਆਂ ਖਬਰਾਂ ਇਹ ਚੱਲੀਆਂ ਕਿ ਇਹਨਾਂ ਨੇ ਪੰਤਾਲੀ ਲੱਖ ਰੁਪਈਆ ਮੁੰਡੇ ਨਾਲ ਠੱਗੀ ਮਾਰ ਲਈ, ਪਰ ਉਹਦੇ ਵਿੱਚ ਸੱਚ ਇੱਕ ਪਰਸੈਂਟ ਵੀ ਨਹੀਂ ਸੀ। ਉਹਨਾਂ ਨੇ ਕੋਈ ਬੱਤੀ ਜਾਂ ਤੇਤੀ ਲੱਖ ਰੁਪਈਆ, ਮੈਨੂੰ ਇਹ ਵੀ ਨਹੀਂ ਪੱਕਾ ਪਤਾ ਕਿ ਕਿੰਨੇ ਉਹਨਾਂ ਨੂੰ ਦਿੱਤੇ ਸੀ ਤੇ ਉਹਨਾਂ ਨੇ ਕਿੰਨੇ ਉਹਨਾਂ ਨੂੰ ਮੁੰਡੇ ਨੂੰ ਵਾਪਸ ਕੀਤੇ, ਪਰ ਉਹਦੇ ਵਿੱਚ ਇਮੀਗ੍ਰੇਸ਼ਨ ਵਾਲੇ ਦਾ ਵੀ ਕੋਈ ਕਸੂਰ ਨਹੀਂ ਸੀ।
ਹੂੰ
ਮੁੰਡਾ America ਪਹੁੰਚ ਕੇ ਪੰਦਰਾਂ ਦਿਨ ਉੱਥੇ ਕੰਮ ਕਰਦਾ ਰਿਹਾ, ਉਹ ਤਾਂ ਉੱਥੇ ਲੋਕਾਂ ਦੀਆਂ ਵੀਡੀਓ ਬਣਾਉਣ ਦੇ ਚੱਕਰ 'ਚ ਫਸ ਗਿਆ ਤੇ ਉਹਨਾਂ ਨੇ ਚੱਕ ਕੇ ਡਿਪੋਰਟ ਕਰਤਾ। ਦੂਜੀ ਗੱਲ, ਇਹ ਡਿਪੋਰਟ ਸਾਰੀ ਦੁਨੀਆ ਹੋ ਕੇ ਆਈ ਸੀ, ਉਹ ਬੱਚਾ ਇਕੱਲਾ ਡਿਪੋਰਟ ਹੋ ਕੇ ਨਹੀਂ ਸੀ ਆਇਆ। ਉਹਦੇ ਵਿੱਚ ਉਸ ਏਜੰਟ ਦਾ ਵੀ ਕੋਈ ਕਸੂਰ ਨਹੀਂ ਸੀ, ਪਰ ਉਹਨੇ ਫਿਰ ਵੀ ਸਾਰੀ ਪੇਮੈਂਟ ਉਹਨਾਂ ਨੂੰ ਵਾਪਸ ਕਰ ਦਿੱਤੀ। ਤਾਂ ਜਦੋਂ ਮੇਰਾ ਫੈਸਲਾ ਹੁੰਦਾ, ਰਾਜੀਨਾਮਾ ਹੋ ਗਿਆ, ਉਹਨਾਂ ਦਾ ਕੰਪਰੋਮਾਈਜ਼ ਹੋ ਗਿਆ, ਤਾਂ ਸਾਡਾ ਵੀ ਨਾਲ ਹੀ ਹੋਣਾ ਸੀ ਫਿਰ ਕੰਪਰੋਮਾਈਜ਼।
ਅੱਛਾ।
ਜਦੋਂ ਕੰਪਰੋਮਾਈਜ਼ ਲਿਖਿਆ ਗਿਆ, ਸਾਰਾ ਕੁਝ ਹੋ ਗਿਆ, ਤਾਂ ਅਸੀਂ ਜਦੋਂ ਸਾਡੇ ਸਾਈਨ ਵਗੈਰਾ ਹੋ ਗਏ, ਉਸ ਤੋਂ ਬਾਅਦ ਕੀ ਹੋਇਆ, ਐਸ ਕੇ ਐਮ ਦੀ ਇੱਕ ਮੀਟਿੰਗ ਹੁੰਦੀ ਹੈ ਐਮਰਜੈਂਸੀ, ਐਮਰਜੈਂਸੀ ਸੱਦੀ ਜਾਂਦੀ ਹੈ।
ਹੂੰ
ਐਮਰਜੈਂਸੀ ਮੀਟਿੰਗ ਸੱਦ ਕੇ ਉਹਦੇ ਵਿੱਚ ਨਾ ਤਾਂ ਕੋਈ ਪਰਿਵਾਰਕ ਮੈਂਬਰ ਆਇਆ, ਨਾ ਮੇਰਾ ਕੋਈ ਵਿਰੋਧੀ ਹੋਰ ਆਇਆ। ਆਇਆ ਕੌਣ? ਜਿਹੜਾ ਮੇਰਾ ਕਿਸਾਨ ਜਥੇਬੰਦੀ ਦਾ ਵਿਰੋਧੀ ਸੀ, ਉਹ ਬੰਦੇ ਨੇ ਆ ਕੇ ਐਸਕੇਐਮ ਦੇ ਵਿੱਚ ਕਿਹਾ ਕਿ ਸੁੱਖ ਗਿੱਲ ਤੇ ਪਰਚਾ ਹੋਇਆ। ਨਾਲ ਦੀ ਨਾਲ ਮੈਂ ਆਪਣੀ ਕਾਪੀ ਭੇਜਤੀ ਕਿ ਮੇਰਾ ਪਰਚਾ ਰੱਦ ਹੋ ਗਿਆ, ਕੰਪਰੋਮਾਈਜ਼ ਹੋ ਗਿਆ। ਪਰ ਉਹਨਾਂ ਨੇ ਗੇਮ ਬਣਾ ਕੇ ਪੰਜ ਸੱਤ ਆਗੂਆਂ ਨੂੰ ਪਿੱਛੇ ਲਾ ਕੇ ਮੈਨੂੰ ਸਸਪੈਂਡ ਕਰਤਾ ਇੱਕ ਮਹੀਨੇ ਵਾਸਤੇ।
ਹੂੰ
ਜਦੋਂ ਇੱਕ ਮਹੀਨੇ ਵਾਸਤੇ ਸਸਪੈਂਡ ਕੀਤਾ, ਮੈਂ ਕਿਹਾ ਚਲੋ ਕੋਈ ਚੱਕਰ ਨਹੀਂ, ਜੋ ਫੈਸਲਾ ਆ ਐਸਕੇਐਮ ਦਾ। ਪੰਜ ਮਹੀਨੇ ਹੁਣ ਬੀਤ ਗਏ ਆ। ਜਿਹੜੀ ਪਰਸੋਂ ਗੱਲ ਮੈਂ ਕਹੀ ਸੀ ਕਿ ਮੈਂ ਪ੍ਰੈਸ ਕਾਨਫਰੰਸ ਕਰੂੰਗਾ, ਮੇਰਾ ਜਿਹੜਾ ਫੈਸਲਾ ਨਹੀਂ ਕੀਤਾ ਜਾ ਰਿਹਾ, ਤਾਂ ਉੱਥੇ ਆਗੂਆਂ ਨੇ ਮੈਨੂੰ ਕਿਹਾ ਵੀ ਤੂੰ ਇੱਦਾਂ ਨਾ ਕਰ, ਕੋਈ ਗੱਲ ਨਹੀਂ, ਆਪਾਂ ਅਗਲੀ ਮੀਟਿੰਗ ਤੇ ਤੇਰਾ ਜਿਹੜਾ ਫੈਸਲਾ ਵੀ ਹੋ ਜਾਵੇਗਾ। ਅਸੀਂ ਉੱਥੇ ਦੋ ਚਾਰ ਗੱਲਾਂ ਉਹ ਕਰਦੇ ਰਹੇ ਬੰਦਿਆਂ ਕੋਲ। ਜਿਹੜਾ ਇੱਕ ਰਮਨਦੀਪ ਸਿੰਘ ਮੁੰਡਾ ਆ ਮੇਰੇ ਨਾਲ ਹੁੰਦਾ, ਉਹਨੇ ਦੋ ਚਾਰ ਗੱਲਾਂ ਆਗੂਆਂ ਨਾਲ ਕੀਤੀਆਂ, ਤਾਂ ਉਹ ਗੱਲਾਂ ਦੇ ਬਦਲੇ ਰਮਨਦੀਪ ਸਿੰਘ ਦੇ ਘਰ ਕੱਲ੍ਹ ਪੁਲਿਸ ਗਈ ਉਹਦੇ ਘਰੇ, ਹਾਂਜੀ, ਜਿਹੜੇ ਲੋਕਲ ਥਾਣੇ ਤੋਂ ਪੁਲਿਸ ਸੀਗੀ, ਦੋ ਘੰਟੇ ਉਹ ਬੈਠੇ ਰਹੇ।
ਅੱਛਾ।
ਅੱਜ ਤੜਕੇ ਮੇਰੇ ਘਰ ਰੇਡ ਵੱਜ ਗਈ।
ਹੂੰ
ਗੱਲ ਕੀ ਆ ਕਿ ਜੇ ਤੁਸੀਂ ਸੱਚ ਦੀ ਗੱਲ ਕਰੋਗੇ, ਜੇ ਤੁਸੀਂ ਪੰਜਾਬ ਦੀ ਆਵਾਜ਼ ਉਠਾਓਗੇ, ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਉਠਾਓਗੇ, ਤੇ ਤੁਹਾਡੇ ਘਰ ਈਡੀ ਦੀਆਂ ਰੇਡਾਂ ਪੈਣਗੀਆਂ, ਤੁਹਾਨੂੰ ਹਰਾਸ ਕੀਤਾ ਜਾਊਗਾ।
ਭਾਜੀ, ਈਡੀ ਦੀ ਰੇਡ ਤਾਂ ਅਸੀਂ ਸੁਣਿਆ ਵੀ ਉਦੋਂ ਪੈਂਦੀ ਹੈ ਜਦੋਂ ਡਿਸ ਪ੍ਰੋਪੋਰਸ਼ਨੇਟ ਜਿਹੜੇ ਐਸੈਟਸ ਹੁੰਦੇ ਆ, ਯਾਨੀ ਕਿ ਤੁਹਾਡੇ ਕੋਲ ਜਿਹੜਾ ਪੈਸਾ ਹੈ ਤੁਸੀਂ ਦਿਖਾ ਨਹੀਂ ਸਕਦੇ ਵੀ ਉਹ ਕਿੱਥੋਂ ਕਿੱਥੋਂ ਹੈ, ਨਜਾਇਜ਼ ਪੈਸਾ, ਪੰਜਾਬੀ ਦੇ ਵਿੱਚ ਗੱਲ ਕਰ ਲਈਏ।
ਨਜਾਇਜ਼। ਹਾਂਜੀ ਹਾਂਜੀ ਹਾਂਜੀ।
ਤੇ ਇਹ ਫਿਰ ਰੇਡ ਤੁਹਾਡੇ ਉੱਤੇ ਕਿਉਂ ਪੈ ਰਹੀ ਹੈ ਇਹ?
ਮੈਂ ਤਾਂ ਅੱਗੇ ਮੈਨੂੰ ਸਵੇਰ ਦੇ ਜਿੰਨੇ ਯਾਰਾਂ ਦੋਸਤਾਂ ਦੇ ਫੋਨ ਆਈ ਜਾਂਦੇ, ਉਹ ਕਹਿ ਰਹੇ ਕਿ ਤੂੰ ਹੁਣ ਅਮੀਰ ਬੰਦਿਆਂ ਦੀ ਲਿਸਟ 'ਚ ਪੈ ਗਿਆ, ਤੇਰੇ ਤੇ ਰੇਡ ਤਾਂ ਪਈ, ਯਾਨੀ ਕਿ ਟਿੱਚਰਾਂ ਕਰ ਰਹੇ ਮੈਨੂੰ, ਮਜ਼ਾਕ ਕਰ ਰਹੇ ਮੁੰਡੇ ਸਾਰੇ ਦੋਸਤ ਸਾਡੇ।
ਹੂੰ
ਉਹ ਕਹਿੰਦੇ ਅਮੀਰਾਂ ਦੀ ਲਿਸਟ 'ਚ ਆ ਗਿਆ ਤਾਂ ਰੇਡ ਪਈ। ਪਰ ਮੈਂ ਆਪ ਹੈਰਾਨ ਆ, ਸਾਨੂੰ ਕੋਈ ਬੰਦਾ ਬੀਜੇਪੀ ਦੇ ਜਿਹੜੇ ਕੁਲਦੀਪ ਸਿੰਘ ਧਾਲੀਵਾਲ ਸਵੇਰੇ ਡਿਬੇਟ ਦੇ ਵਿੱਚ ਮੈਨੂੰ ਚੈਨਲ ਨੇ ਲਿਆ ਸੀਗਾ, ਇੱਕ ਨਿੱਜੀ ਚੈਨਲ ਨੇ। ਤਾਂ ਮੈਂ ਉਹਨੂੰ ਇਹ ਗੱਲ ਕਹੀ ਵੀ ਬੀਜੇਪੀ ਦੇ ਬੰਦੇ ਨੇ ਮੇਰੇ ਤੇ, ਜਿਹੜਾ ਰਾਜ ਸਭਾ ਮੈਂਬਰ ਆ, ਉਹਨੇ ਈਡੀ ਦੀ ਰੇਡ ਪਵਾਈ, ਉਹਦੇ ਭਰਾ ਨੇ ਪਵਾਈ। ਉਹ ਕਹਿੰਦਾ ਰਾਜ ਸਭਾ ਮੈਂਬਰ ਦੇ ਕਹਿਣ ਤੇ ਕਦੇ ਈਡੀ ਰੇਡ ਮਾਰਦੀ ਨਹੀਂ। ਮੈਂ ਕਿਹਾ ਜੇ ਰਾਜ ਸਭਾ ਦੇ ਮੈਂਬਰ ਤੇ ਕਹਿਣ ਤੇ ਨਹੀਂ ਮਾਰਦੀ ਤੇ ਫਿਰ ਕੀ ਸਾਡੇ ਕਿਸਾਨਾਂ ਦੇ ਕਹਿਣ ਤੇ ਰੇਡ ਮਾਰੂ? ਮੈਂ ਉਹਨਾਂ ਦੇ ਨਾਲ ਸਵੇਰੇ ਇਹ ਵੀ ਗੱਲ ਕੀਤੀ ਕਿ ਮੈਂ ਕਿਹਾ ਜਿੰਨੇ ਲੀਡਰ ਬੀਜੇਪੀ ਦੇ ਵਿੱਚ ਸ਼ਾਮਲ ਕਰਵਾਏ ਤੁਸੀਂ ਸਿਆਸੀ, ਸਾਰਿਆਂ ਤੇ ਈਡੀ ਦਾ ਦਬਾਅ ਪਵਾ ਕੇ ਸਾਰਿਆਂ ਨੂੰ ਸ਼ਾਮਲ ਕਰਾਇਆ ਬੀਜੇਪੀ 'ਚ। ਮੈਂ ਕਿਹਾ ਵੀ ਮੈਂ ਇੱਕ ਇਹੋ ਜਿਹਾ ਬੰਦਾ ਵੀ ਮੈਂ ਮਰਨੋਂ ਮਰ ਜੂ, ਮੈਂ ਬੀਜੇਪੀ 'ਚ ਸ਼ਾਮਲ ਨਹੀਂ ਹੁੰਦਾ, ਚਾਹੇ ਇਹ ਰੇਡਾਂ ਮਾਰ ਲੈਣ, ਚਾਹੇ ਜੋ ਈਡੀ ਨੇ ਜੋ ਵੀ ਖੰਗਾਲਣਾ ਆ, ਮੇਰੇ ਤੋਂ ਪੁੱਛਣਾ ਆ, ਜੋ ਕਹਿਣਗੇ ਮੈਂ ਸਾਰਾ ਕੁਝ ਉਹਨਾਂ ਦੇ ਅੱਗੇ ਰੱਖ ਦੂੰਗਾ। ਆਪਾਂ ਨੂੰ ਕੋਈ ਇਦਾਂ ਦਾ ਖਤਰਾ ਨਹੀਂ, ਕੋਈ ਸਾਡੇ ਕੋਲ ਦੋ ਨੰਬਰ ਦੀ ਪ੍ਰਾਪਰਟੀ ਨਹੀਂ। ਅਸੀਂ ਖੇਤੀ ਕਰਦੇ ਹਾਂ ਦਸ ਬਾਰਾਂ ਕਿੱਲਿਆਂ ਦੀ, ਮੇਰੇ ਕੋਲੇ ਫੋਰ ਟਰੈਕਟਰ ਆ ਤੇ ਥਾਰ ਗੱਡੀ ਆ ਮੇਰੀ, ਉਹ ਵੀ ਮੈਂ ਕਿਸ਼ਤਾਂ ਤੇ ਲਈ ਹੋਈ ਹੈ, ਮੈਂ ਕਿਸ਼ਤਾਂ ਤਾਰ ਰਿਹਾ ਉਹਨਾਂ ਦੀਆਂ। ਕੋਈ ਪ੍ਰਾਪਰਟੀ ਨਜਾਇਜ਼ ਮੇਰੇ ਨਾਂ ਤੇ ਕਿਤੇ ਦਿਖਾ ਦੇਣ, ਕੋਈ ਦੋ ਨੰਬਰ ਦਾ ਧੰਦਾ, ਕੋਈ ਦੋ ਨੰਬਰ ਦਾ ਪੈਸਾ ਮੇਰੇ ਨਾਂ ਤੇ ਜਾਂ ਜਥੇਬੰਦੀ ਦੇ ਨਾਂ ਤੇ ਮੈਂ ਕੋਈ ਫੰਡ ਕਿਸੇ ਤੋਂ ਲਿਆ ਹੋਵੇ, ਜੋ ਮਰਜ਼ੀ ਕਰ ਲੈਣ, ਜੋ ਮਰਜ਼ੀ ਸ਼ੋਅ ਕਰਾ ਦੇਣ ਮੈਨੂੰ, ਮੈਂ ਆਪਣੀ ਧੌਣ ਲਵਾ ਦੂੰ ਵੀ ਇਸ ਜਗ੍ਹਾ ਤੇ ਮੈਂ ਗਲਤ ਆ, ਮੈਂ ਮਾਫੀ ਮੰਗ ਲੂੰ ਸਾਰਿਆਂ ਤੋਂ।
ਤੇ ਇਸ ਮਸਲੇ ਨੂੰ ਲੈ ਕੇ ਜੀ ਹੋਰ ਜਿਹੜੀ ਤੁਹਾਡੀ ਯੂਨੀਅਨ ਹੈਗੀ ਹੈ ਬੀਕੇਯੂ, ਬੱਤੀ ਜਥੇਬੰਦੀਆਂ ਨੇ ਪੰਜਾਬ ਦੀਆਂ, ਕਿ ਉਹਨਾਂ ਦੇ ਜਿਹੜੇ ਆਗੂ ਹੈ ਇਸ ਮਸਲੇ ਨੂੰ ਲੈ ਕੇ ਤੁਹਾਡੇ ਨਾਲ ਉਹਨਾਂ ਨੇ ਸਹਿਮਤੀ ਪ੍ਰਗਟਾਈ ਹੈ?
ਬਿਲਕੁਲ ਬਿਲਕੁਲ, ਡਾਕਟਰ ਦਰਸ਼ਨਪਾਲ ਜੀ ਨਾਲ ਸਵੇਰੇ ਗੱਲ ਹੋਈ ਆ, ਲੱਖੋਵਾਲ ਸਾਹਿਬ ਨਾਲ ਗੱਲ ਹੋਈ ਆ, ਹੋਰ ਕਈ ਆਗੂਆਂ ਦੇ ਫੋਨ ਆਏ ਸੀ ਮੇਰੇ ਤੋਂ, ਕਈਆਂ ਦੇ ਚੱਕੇ ਨਹੀਂ ਗਏ ਫੋਨ। ਸੋ ਪੰਜਾਬ ਦੇ ਵਿੱਚ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਇਸ ਗੱਲ ਦਾ ਦੁੱਖ ਜ਼ਾਹਰ ਕੀਤਾ ਹੈ। ਉਹਨਾਂ ਨੇ ਕਿਹਾ ਕਿ ਇਹ ਗਲਤ ਹੋ ਰਿਹਾ ਜਿਹੜਾ ਵੀ ਹੋ ਰਿਹਾ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਵੀ ਇਹ ਬੇਨਤੀ ਕਰਨੀ ਚਾਹੁੰਦਾ ਮੁੱਖ ਮੰਤਰੀ ਪੰਜਾਬ ਨੂੰ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਫਾਈਨਾਂਸ ਮਿਨਿਸਟਰ ਨੂੰ, ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦੇ ਆ ਕਿ ਜੇ ਕੋਈ ਕਿਸਾਨ ਆਗੂ ਕਿਸਾਨਾਂ ਦੀ ਸੇਵਾ ਕਰਦਾ ਆ ਤੇ ਉਹਨਾਂ ਨੂੰ ਹਰਾਸ ਨਾ ਕਰੋ। ਅੱਗੇ ਵੀ ਤੁਸੀਂ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਕਿਸਾਨਾਂ ਨੂੰ ਕੁੱਟ-ਕੁੱਟ ਕੇ ਉਠਾਇਆ, ਬਹੁਤ ਮੰਦਭਾਗਾ ਸੀ, ਪਰ ਇਹਦਾ ਖਮਿਆਜਾ ਵੀ ਸਤਾਈ ਦੇ ਵਿੱਚ ਇਹ ਸਰਕਾਰਾਂ ਨੂੰ ਭੁਗਤਣਾ ਪਊਗਾ। ਪਰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਕਿਸੇ ਵੀ ਆਮ ਬੰਦੇ ਨੂੰ, ਕਿਸੇ ਵੀ ਛੋਟੇ ਕਿਸਾਨ ਨੂੰ, ਚਾਹੇ ਵੱਡਾ ਕਿਸਾਨ ਵੀ ਹੋਵੇ, ਕਿਸੇ ਨੂੰ ਤੰਗ ਪਰੇਸ਼ਾਨ ਨਜਾਇਜ਼ ਨਾ ਕੀਤਾ ਜਾਵੇ। ਕਿਉਂਕਿ ਮੇਰਾ ਘਰੇ ਜਦੋਂ ਮਤਲਬ ਹੁਣ ਮੇਰੀ ਘਰੇ ਗੱਲ ਹੋਈ ਸੀ, ਜਿਹੜੇ ਸੀਨੀਅਰ ਆਫੀਸਰ ਸੀਗੇ ਉਹਨਾਂ ਨਾਲ ਵੀ ਮੈਂ ਗੱਲ ਕੀਤੀ, ਤਾਂ ਉਹ ਇਹ ਕਹਿ ਰਹੇ ਸੀ ਕਿ ਯਾਰ ਤੇਰਾ ਪਰਿਵਾਰ ਇੰਨਾ ਭਲਾ ਮਾਨਸ ਆ, ਤੇਰੇ ਫਾਦਰ ਸਾਹਿਬ ਇੰਨੇ ਸ਼ਰੀਫ ਬੰਦੇ ਆ, ਤੁਹਾਡਾ ਸਾਰਾ ਪਰਿਵਾਰ ਹੀ ਇੰਨਾ ਭਲਾ ਮਾਨਸ ਬੰਦਾ, ਤੇ ਕਹਿੰਦੇ ਵੀ ਇਹ ਰੇਡ ਫਿਰ ਕਿੱਦਾਂ ਅਸੀਂ ਕਿੱਦਾਂ ਸਾਨੂੰ ਆਉਣਾ ਪੈ ਗਿਆ। ਉਹ
ਇਹ ਈਡੀ ਦੇ ਅਫੀਸ਼ੀਅਲ ਜਿਹੜੇ ਆਏ ਸੀ ਤੁਹਾਡੇ ਘਰ, ਉਹ ਤੁਹਾਨੂੰ ਇਹ ਕਹਿ ਰਹੇ ਆ?
ਉਹ ਉਹ ਫੋਨ ਤੇ ਮੇਰੀ ਹੁਣੇ ਹੀ ਗੱਲ ਹੋਈ ਇੱਕ ਮਿੰਟ ਵਾਸਤੇ ਹੀ, ਤੇ ਉਹ ਕਹਿ ਰਹੇ ਸੀ ਕਿ ਪਰਿਵਾਰ ਤੁਹਾਡਾ ਇੰਨਾ ਭਲਾ ਮਾਨਸ ਆ, ਯਾਰ ਕਿਹਨੇ ਤੁਹਾਡੇ ਤੇ ਸ਼ਿਕਾਇਤ ਕਰਵਾਤੀ ਜਾਂ ਕਿਹਨੇ ਰੇਡ ਪਵਾਤੀ। ਸੋ ਇਦਾਂ ਮੈਂ ਕੁਝ ਹੋਰ ਗੱਲਾਂ ਕਰਨ ਲੱਗਿਆ ਸੀ, ਉਹ ਕਹਿੰਦੇ ਤੁਸੀਂ ਆਪਣੇ ਪਰਿਵਾਰ ਤੋਂ ਪੁੱਛ ਲਿਓ ਜੋ ਵੀ ਗੱਲਬਾਤ ਪੁੱਛਣੀ। ਮੈਂ ਪੁੱਛਿਆ ਸੀ ਕਿ ਕਿਸ ਸਬੰਧ ਚ ਆਏ ਹੋ, ਕਿਉਂ ਰੇਡ ਮਾਰੀ ਆ ਮੇਰੇ ਘਰ, ਵੀ ਕੀ ਐਲੀਗੇਸ਼ਨ ਆ ਮੇਰੇ ਤੇ। ਉਹ ਕਹਿੰਦੇ ਵੀ ਅਸੀਂ ਤੁਹਾਡੇ ਪਰਿਵਾਰ ਨੂੰ ਦੱਸ ਜਾਵਾਂਗੇ ਜਾਣ ਲੱਗੇ। ਕੁਝ ਪੇਪਰ ਉਹਨਾਂ ਨੇ ਸ਼ਾਇਦ ਚੰਡੀਗੜ੍ਹ ਭੇਜੇ ਨੇ, ਕਹਿੰਦੇ ਉੱਥੋਂ ਚੈੱਕ ਹੋ ਕੇ ਆਉਣਗੇ ਤਾਂ ਮਤਲਬ ਫੇਰ ਅਸੀਂ ਜਾਣਾ ਹੈ, ਉਹਨਾਂ ਟਾਈਮ ਨਹੀਂ ਜਾਣਾ। ਅਜੇ ਬੈਠੇ ਨੇ ਮੇਰੇ ਘਰੇ।
ਅੱਛਾ, ਹਲੇ ਵੀ ਬੈਠੇ ਨੇ?
ਹਾਂਜੀ ਹਾਂਜੀ।
ਤੇ ਤੇ
ਦੇਖੋ ਤੁਸੀਂ ਸਵਾ ਛੇ ਹੋ ਗਏ ਆ, ਸਾਢੇ ਪੰਜ ਸਵੇਰ ਦੇ ਆਏ, ਅਜੇ ਵੀ ਆਪਣੇ ਘਰੇ ਬੈਠੇ, ਕੁੰਡਾ ਲਾਇਆ ਹੋਇਆ, ਕਿਸੇ ਨੂੰ ਅੰਦਰ ਨਹੀਂ ਜਾਣ ਦਿੰਦੇ। ਮੇਰੇ ਪਰਿਵਾਰ ਨੂੰ ਵੀ ਰੋਟੀ ਉਦੋਂ ਖਾਣ ਦਿੱਤੀ ਉਹਨਾਂ ਨੇ ਜਦੋਂ ਉਹਨਾਂ ਦੀ ਆਪਦੀ ਰੋਟੀ ਆਈ।
ਪਹਿਲਾਂ ਮੇਰੇ ਪਰਿਵਾਰ ਨੇ ਪੁੱਛਿਆ ਕਿ ਤੁਸੀਂ ਖਾਣਾ ਖਾਣਾ ਤੇ ਅਸੀਂ ਘਰੇ ਬਣਾ ਦਿੰਨੇ। ਉਹ ਕਹਿੰਦੇ ਨਹੀਂ, ਸਾਡਾ ਖਾਣਾ ਆਪ ਆਊ, ਵੀ ਅਸੀਂ ਬਾਹਰੋਂ ਆਉਣਾ ਸਾਡਾ ਖਾਣਾ। ਜਦੋਂ ਉਹਨਾਂ ਦਾ ਖਾਣਾ ਆਇਆ ਤਾਂ ਫਿਰ ਉਹਨਾਂ ਨੇ ਕਿਹਾ ਸਾਡੇ ਪਰਿਵਾਰ ਨੂੰ ਬਾਰਾਂ ਇੱਕ ਵਜੇ ਸਵੇਰ ਦੀ ਰੋਟੀ ਖਾਣ ਵਾਸਤੇ ਕਿ ਤੁਸੀਂ ਵੀ ਆਪਦੀ ਰੋਟੀ ਪਕਾ ਕੇ ਖਾ ਲਓ। ਪਰ ਖਾਣੀ ਕੀ ਸੀ, ਮਾਤਾ ਹਰੀ ਡਰੇ ਹੋਏ ਨੇ ਬਹੁਤ ਜ਼ਿਆਦੇ। ਚਾਚੀ ਜੀ ਨਾਲ ਗੱਲ ਹੋਈ ਸੀ, ਉਹ ਡਰੇ ਹੋਏ ਨੇ ਬਹੁਤ ਜ਼ਿਆਦੇ ਕਿ ਇਦਾਂ ਕੀ ਹੋ ਗਿਆ ਐਡਾ ਵੀ ਆਪਣੇ ਘਰ ਪੁਲਿਸ ਦੀ ਇਦਾਂ ਰੇਡ ਕਿਉਂ ਈਡੀ ਦੀ ਪੈ ਗਈ, ਵੀ ਆਪਾਂ ਕੀ ਗੁਨਾਹ ਕੀਤਾ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਟੈਨਸ਼ਨ ਨਾ ਲਓ ਕਿਸੇ ਗੱਲ ਦੀ, ਪੁੱਛਗਿੱਛ ਕਰਨੀ ਕਰ ਲੈਣ ਦਿਓ, ਆਪਣੇ ਕੋਲ ਕਿਹੜਾ ਕੋਈ ਦੋ ਨੰਬਰ ਦਾ ਧੰਦਾ ਜਾਂ ਦੋ ਨੰਬਰ ਦਾ ਪੈਸਾ ਜਾਂ ਅਸੀਂ ਨਸ਼ਾ ਵੇਚਦੇ ਹਾਂ ਕੋਈ ਆ। ਸਾਡੇ ਦਰਵਾਜ਼ੇ ਸਦਾ ਖੁੱਲ੍ਹੇ ਆ, ਜਿਹੜੀ ਮਰਜ਼ੀ ਏਜੰਸੀ ਆਵੇ ਆਪਦੀ ਛਾਣਬੀਣ ਕਰੇ, ਅਸੀਂ ਸ- ਸਹਿਮਤ ਆ ਉਹਨਾਂ ਦੇ ਨਾਲ।
ਤੁਹਾਨੂੰ ਵੀ ਬੁਲਾਇਆ ਸੀ ਉੱਥੇ ਘਰੇ?
ਹਾਂ, ਮੈਨੂੰ ਕਹਿ ਰਹੇ ਸੀ ਕਿ ਆਓ, ਮੈਂ ਕਿਹਾ ਜੀ ਮੈਂ ਆ ਨਹੀਂ ਸਕਦਾ, ਮੈਂ ਦੂਰ ਆ। ਤੇ ਕਹਿੰਦੇ ਫਿਰ ਤੁਹਾਨੂੰ ਆਫਿਸ ਆਉਣਾ ਪਊ ਸਾਡੇ। ਮੈਂ ਕਿਹਾ ਜੀ ਜਦੋਂ ਕਹੋਗੇ ਮੈਂ ਆ ਜਾਊਂਗਾ। ਹਾਂਜੀ।
ਅੱਛਾ ਵੀਰ ਜੀ, ਮੈਂ ਜ਼ਰੂਰ ਇਸ ਗੱਲ ਨੂੰ ਜ਼ਿਕਰ ਕਰਨਾ ਚਾਹਾਂਗਾ ਤੁਹਾਡੇ ਨਾਲ। ਇਹ ਵੀ ਕਈ ਵਾਰੀ ਤੁਹਾਡੀ ਵੀਡੀਓਜ਼ ਕਈ ਜਾਂ ਤੁਹਾਡੀ ਪਿਕਚਰਸ ਕਈ ਲੋਕੀ ਵਾਇਰਲ ਕਰਦੇ ਆ, ਪੁਰਾਣੀਆਂ ਨੇ ਉਹ, ਜਿਹਦੇ ਵਿੱਚ ਤੁਹਾਡੀ ਕਟਿੰਗ ਹੈਗੀ, ਤੁਸੀਂ ਪੱਗ ਨਹੀਂ ਬੰਨੀ ਹੋਈ ਤੇ ਉਹ ਇਦਾਂ ਕਿਹਾ ਜਾਂਦਾ ਕਿ ਤੁਸੀਂ Bhangra group ਚਲਾਉਂਦੇ ਸੀ ਤੇ ਤੁਸੀਂ ਜਾਣਬੁੱਝ ਕੇ ਕਿ ਇਹ ਬੀਕੇਯੂ ਜਥੇਬੰਦੀ ਬਣਾਈ ਹੈ ਆਪਣੇ ਜਿਹੜੇ ਤੁਹਾਡੇ ਮਫਾਦ ਨੇ ਉਹਨਾਂ ਨੂੰ ਪੂਰਾ ਕਰਨ ਦੇ ਲਈ। ਇਹ ਕੀ ਇਹਦੇ ਵਿੱਚ ਕੀ ਸੱਚਾਈ ਹੈ?
ਜਿਹੜੀ ਗੱਲ ਕਟਿੰਗ ਦੀ ਆ, ਸਾਰੀ ਦੁਨੀਆ ਹੀ ਬਚਪਨ ਤੋਂ ਲੈ ਕੇ ਜਿਵੇਂ ਜਿਵੇਂ ਬੰਦਾ ਵੱਡਾ ਹੁੰਦਾ ਉਵੇਂ ਉਵੇਂ ਉਹਦੀ ਜ਼ਿੰਦਗੀ ਦੇ ਵਿੱਚ ਬਦਲਾਅ ਆਉਂਦੇ ਨੇ।
ਹਾਂਜੀ
ਇਹ ਛੋਟੇ ਹੁੰਦੇ ਤੇ ਮੇਰੇ ਕੇਸ ਹੁੰਦੇ ਸੀ, ਬਾਅਦ ਦੇ ਵਿੱਚ ਜਦੋਂ ਕਿਤੇ ਸੁਰਤ ਆਈ ਉਦੋਂ ਕਟਵਾ ਤੇ।
ਜੀ।
ਉਸ ਤੋਂ ਬਾਅਦ ਠੀਕ ਆ, ਜਿਹੜਾ ਭੰਗੜਾ ਮੈਂ ਕਾਲਜ ਟਾਈਮ ਤੋਂ ਗੁਰੂ ਨਾਨਕ ਕਾਲਜ ਦੇ ਵਿੱਚ ਮੈਂ ਪੜ੍ਹਿਆ ਮੋਗੇ, ਉੱਥੋਂ ਲੈ ਕੇ ਅਸੀਂ ਵਿਦੇਸ਼ਾਂ ਦੇ ਵਿੱਚ ਵੀ ਬਹੁਤ ਪੰਜ ਸੱਤ ਮੁਲਕਾਂ ਦੇ ਵਿੱਚ ਅਸੀਂ ਇੰਡੀਆ ਨੂੰ ਰੀਪ੍ਰਜੈਂਟ ਕਰਕੇ ਆਏ ਹਾਂ। ਫੋਕ ਡਾਂਸ ਮੈਂ ਭੰਗੜਾ ਕਰਦਾ ਰਿਹਾ, ਇਹਦੇ 'ਚ ਕੋਈ ਸ਼ੱਕ ਨਹੀਂ।
ਅੱਛਾ, ਇੰਡੀਆ ਤੋਂ ਬਾਹਰ ਵੀ ਗਏ ਹੋ?
ਹਾਂਜੀ, ਇੰਡੀਆ ਤੋਂ ਬਾਹਰ ਵੀ ਮੈਂ Russia, Kazakhstan, Thailand, Singapore, Malaysia.
ਭੰਗੜੇ ਨੂੰ ਲੈ ਕੇ?
ਹਾਂਜੀ ਹਾਂਜੀ, ਇੰਡੀਆ ਨੂੰ ਰੀਪ੍ਰਜੈਂਟ ਕਰਦੇ ਰਹੇ ਸੀ, ਇੰਡੀਆ ਦੀ ਟੀਮ 'ਚ ਜਾਂਦਾ ਰਿਹਾ ਮੈਂ।
ਅੱਛਾ
ਦੂਰਦਰਸ਼ਨ ਦੇ ਉੱਪਰ ਲਿਸ਼ਕਾਰਾ ਪ੍ਰੋਗਰਾਮ ਜਾਂ ਹੋਰ ਦੂਰਦਰਸ਼ਨ ਦੇ ਜਿੰਨੇ ਵੀ ਪ੍ਰੋਗਰਾਮ, ਮੇਰੇ ਕੋਲ ਢੇਰ ਸਾਰੇ ਸਰਟੀਫਿਕੇਟ ਪਏ ਨੇ।
ਜੀ।
ਅਸੀਂ ਹਰ ਕਲਾਕਾਰ ਦੇ ਨਾਲ ਸਾਡਾ ਮੇਲ ਜੋਲ ਪਿਆਰ ਸੀਗਾ। ਦੂਰਦਰਸ਼ਨ 'ਤੇ ਬਹੁਤ ਜ਼ਿਆਦਾ ਅਸੀਂ ਜਾਂਦੇ ਰਹੇ, ਸਾਡੀ ਟੀਮ ਬਣੀ ਹੋਈ ਸੀ ਕਾਲਜ ਦੀ।
ਜੀ।
ਤਾਂ ਉਹਦੇ ਵਿੱਚ ਕੀ ਗਲਤ ਆ ਯਾਰ, ਭੰਗੜਾ ਕਰਨਾ ਕੋਈ ਗਲਤ ਚੀਜ਼ ਨਹੀਂ ਹੈ। ਚਲੋ ਠੀਕ ਆ, ਜਦੋਂ ਕ ਮੈਨੂੰ ਸੁਰਤ ਨਹੀਂ ਆਈ ਉਹਨਾਂ ਟਾਈਮ ਅਸੀਂ ਭੰਗੜਾ ਕਰਦੇ ਰਹੇ, ਪਾਉਂਦੇ ਰਹੇ ਭੰਗੜਾ। ਜਦੋਂ ਮੈਨੂੰ ਸੁਰਤ ਆਈ, ਦੁਨੀਆ ਦੇ ਵਿੱਚ ਵਿਚਰਨ ਦਾ ਸਮਾਂ ਮਿਲਿਆ, ਇਹਨਾਂ ਨੇ ਤਾਂ ਇਹ ਵੀ ਐਲੀਗੇਸ਼ਨ ਲਾਏ ਸੀ, ਸ਼ਾਇਦ ਤੁਹਾਨੂੰ ਯਾਦ ਨਹੀਂ, ਕਿ ਅਕਾਲੀ ਦਲ ਦਾ ਲੀਡਰ ਵੀ ਰਿਹਾ, ਪੱਤਰਕਾਰ ਵੀ ਰਿਹਾ, ਹੈ ਨਾ ਜੀ।
ਹੂੰ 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 ਬਿਲਕੁਲ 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 ਬਿਲਕੁਲ।
ਮੈਂ ਅਕਾਲੀ ਦਲ, ਸਾਡੇ ਮੇਰੇ ਦਾਦਾ ਜੀ ਨੇ ਪੰਜ ਵਾਰ ਵੱਡੇ ਬਾਦਲ ਸਾਹਿਬ ਨਾਲ ਜੇਲ੍ਹ ਕੱਟੀ ਜਦੋਂ ਧਰਮ ਯੁੱਧ ਮੋਰਚੇ ਲੱਗਦੇ ਹੁੰਦੇ ਸੀ, ਉਦੋਂ ਸਾਡਾ ਪਰਿਵਾਰ ਟਕਸਾਲੀ ਅਕਾਲੀ ਆ। ਅੱਜ ਵੀ ਸਾਡਾ ਪਰਿਵਾਰ ਅਕਾਲੀ ਆ, ਅਕਾਲੀਆਂ ਤੋਂ ਬਿਨਾਂ ਕਿਸੇ ਨੂੰ ਵੋਟ ਨਹੀਂ ਪਾਈ। ਜਦੋਂ ਦੀ ਜਥੇਬੰਦੀ ਬਣਾਈ ਉਦੋਂ ਦਾ ਮੈਂ ਸਿਰਫ ਸਾਈਡ 'ਤੇ ਹੋਇਆ, ਮੇਰੇ ਪਰਿਵਾਰ ਅਜੇ ਵੀ ਅਕਾਲੀ ਦਲ ਨੂੰ ਵੋਟ ਪਾਉਂਦੇ ਆ। ਦੂਜੀ ਗੱਲ ਜਿਹੜੀ ਪੱਤਰਕਾਰੀ ਦੀ ਸੀ, ਅਕਾਲੀ ਦਲ ਦਾ ਰਾਜ ਦਸ ਸਾਲ ਰਿਹਾ, ਅਸੀਂ ਇੱਕ ਰੁਪਈਏ ਦੀ ਹੇਰਾਫੇਰੀ ਨਹੀਂ ਕੀਤੀ, ਕੋਈ ਅਸੀਂ ਰੇਤਾ ਨਹੀਂ ਵੇਚੀ, ਕੋਈ ਅਸੀਂ ਕਬਜ਼ੇ ਨਹੀਂ ਕੀਤੇ। ਹਾਲਾਂਕਿ ਮੈਂ ਮੀਤ ਪ੍ਰਧਾਨ ਜ਼ਿਲ੍ਹੇ ਦਾ ਹੁੰਦਾ ਸੀਗਾ ਮੋਗੇ ਦਾ, ਯੂਥ ਦਾ।
ਜੀ।
ਕੋਈ ਅਸੀਂ ਜਥੇਦਾਰ ਤੋਤਾ ਸਿੰਘ ਜੀ ਮੰਤਰੀ ਸੀ, ਹਰ ਇੱਕ ਗੱਲ ਸਾਡੀ ਮੰਨਦੇ ਸੀਗੇ ਸਵਰਗਵਾਸੀ ਜਿਹੜੇ, ਤੇ ਨਾਲ ਉਹਨਾਂ ਦੇ ਰਹਿ ਬੜਾ ਸਮਾਂ ਕੰਮ ਕੀਤਾ ਆ।
ਹੂੰ।
ਉਸ ਤੋਂ ਬਾਅਦ ਕੀ ਹੋਇਆ ਕਿ ਸ਼ੁਰੂ ਤੋਂ ਸਟੇਜਾਂ ਤੇ ਬੋਲਣ ਦਾ ਸ਼ੌਕ ਸੀਗਾ, ਪੱਤਰਕਾਰੀ ਲਾਈਨ ਦੇ ਵਿੱਚ ਮੈਨੂੰ ਲਿਖਣ ਦਾ ਸ਼ੌਕ ਸੀਗਾ, ਮੇਰੀਆਂ ਕਹਾਣੀਆਂ ਵਗੈਰਾ ਛਪਦੀਆਂ ਰਹਿੰਦੀਆਂ ਸੀ, ਮੇਰੀਆਂ ਖਬਰਾਂ ਨਿਊਜ਼ ਹਰ ਰੋਜ਼ ਅਖਬਾਰਾਂ ਤੇ ਛਪਦੀਆਂ ਸੀ। ਜਦੋਂ ਦਿੱਲੀ ਸੰਘਰਸ਼ ਚੱਲਿਆ ਤਾਂ ਉਦੋਂ ਬਾਅਦ ਪਹਿਲਾਂ ਤੋਂ ਲੈ ਕੇ ਮੈਂ ਪੱਤਰਕਾਰੀ ਕਰਦਾ ਸੀ। ਜਦੋਂ ਦਿੱਲੀ ਸੰਘਰਸ਼ ਚਲੇ ਗਏ, ਉੱਥੇ ਨੈੱਟ ਵਗੈਰਾ ਬੰਦ ਹੋ ਗਏ ਸਾਰੇ, ਤਾਂ ਉਦੋਂ ਮੇਰੇ ਦਾਦਾ ਜੀ ਨੇ ਲੰਮਾ ਸਮਾਂ ਲੱਖੋਵਾਲ ਜਥੇਬੰਦੀ ਦੇ ਵਿੱਚ ਦੋ ਹਜ਼ਾਰ ਅੱਠ ਤੱਕ ਸੇਵਾ ਕੀਤੀ ਤੇ ਦੋ ਹਜ਼ਾਰ ਅੱਠ ਦੇ ਵਿੱਚ ਲੱਖੋਵਾਲ ਜਥੇਬੰਦੀ ਮੈਨੂੰ ਦਸਤਾਰ ਦੇ ਕੇ ਗਏ ਸੀ, ਬੰਨ੍ਹ ਕੇ ਗਏ ਸੀ ਵੀ ਅੱਗੇ ਜਥੇਬੰਦੀ ਤੂੰ ਤੋਰਨੀ ਆ ਆਪਦੇ ਇਲਾਕੇ ਦੇ ਵਿੱਚ।
ਅੱਛਾ ਜੀ, ਠੀਕ ਹੈ
ਤਾਂ ਉਦੋਂ ਤੋਂ ਲੈ ਕੇ ਜਥੇਬੰਦੀ ਦੇ ਨਾਲ ਜੁੜੇ ਹੋਏ ਸੀ। ਜਦੋਂ ਦਾਦਾ ਜੀ ਦੀ ਡੈਥ ਹੋ ਗਈ ਤਾਂ ਮੈਨੂੰ ਦਸਤਾਰ ਦੇ ਗਏ। ਆਪਾਂ ਜਦੋਂ ਦਿੱਲੀ ਮੋਰਚਾ ਲੱਗਾ ਤਾਂ ਫਿਰ ਉੱਥੇ ਅੰਦਰ ਹੋਰ ਚੇਟਕ ਲੱਗੀ ਕਿ ਯਾਰ ਕਿਸਾਨੀ ਦੀ ਸੇਵਾ ਕਰੀਏ, ਬਹੁਤ ਮੰਦੇ ਹਾਲ ਹੋ ਰਿਹਾ ਕਿਸਾਨਾਂ ਦੇ।
ਜੀ।
ਅਸੀਂ ਉੱਥੋਂ ਲੈ ਕੇ ਚਲੋ ਮੈਂ ਬਹੁਤ ਲੰਮਾ ਸਮਾਂ ਸਾਢੇ ਨੌ ਮਹੀਨੇ ਲਗਾਤਾਰ ਦਿੱਲੀ ਸੰਘਰਸ਼ ਦੇ ਵਿੱਚ ਰਿਹਾ ਜੀ। ਆ ਕੇ ਮੈਨੂੰ ਮੋਗੇ ਜ਼ਿਲ੍ਹੇ ਦਾ ਪ੍ਰਧਾਨ ਲਾ ਦਿੱਤਾ ਗਿਆ ਯੂਥ ਦਾ। ਉਸ ਤੋਂ ਬਾਅਦ ਹੌਲੀ ਹੌਲੀ ਮੈਨੂੰ ਜਨਰਲ ਸੈਕਟਰੀ ਬਣਾਤਾ ਪੰਜਾਬ ਦਾ, ਕਿਉਂਕਿ ਸੇਵਾ ਕਰਦੇ ਗਏ, ਲੋਕਾਂ ਨੂੰ ਜੋੜਦੇ ਗਏ, ਲੋਕਾਂ ਦੇ ਕੰਮ ਕਰਾਉਂਦੇ ਗਏ।
ਹੂੰ।
ਅਖੀਰੀ ਜਦੋਂ ਮੇਰੇ ਜਿਹੜੀ ਜਥੇਬੰਦੀ 'ਚ ਮੈਂ ਕੰਮ ਕਰਦਾ ਸੀ ਉਹਦਾ ਪ੍ਰਧਾਨ ਜਿਹੜਾ ਬੀਜੇਪੀ 'ਚ ਰਲ ਗਏ, ਤਾਂ ਅਸੀਂ ਉਹਨਾਂ ਨੂੰ ਛੱਡ ਕੇ ਪਾਸੇ ਹੋ ਗਏ, ਅਸੀਂ ਆਪਦੀ ਜਥੇਬੰਦੀ ਬਣਾ ਲਈ।
ਹੂੰ।
ਇਹ ਇਸੇ ਗੱਲ ਦਾ ਰੌਲਾ ਪੈ ਰਿਹਾ ਕਿ ਸੁੱਖ ਗਿੱਲ ਨੇ ਆਪਦੀ ਜਥੇਬੰਦੀ ਕਿਉਂ ਬਣਾਈ, ਐਸ ਕੇ ਐਮ ਦੇ ਵਿੱਚ ਕਿਉਂ ਬੈਠਾ, ਕਿਉਂਕਿ ਅਸੀਂ ਮੱਧ ਵਰਗੀ ਪਰਿਵਾਰ 'ਚੋਂ ਦਸ ਬਾਰਾਂ ਕਿੱਲੇ ਜ਼ਮੀਨ ਆ, ਇਹ ਲੋਕ ਤਗੜੇ ਨੇ, ਅਮੀਰ ਨੇ, ਜ਼ਮੀਨਾਂ ਵੱਧ ਨੇ, ਇਹ ਕਹਿੰਦੇ ਕਿ ਆਮ ਬੰਦਾ ਸਾਡੇ ਬਰਾਬਰ ਕਿਉਂ ਬੈਠਦਾ ਆ ਕੇ।
ਹੂੰ।
ਰੌਲਾ ਇਸ ਗੱਲ ਦਾ, ਹੈਂਕੜ ਦਾ ਰੌਲਾ, ਹੋਰ ਕੋਈ ਰੌਲਾ ਨਹੀਂ। ਇਹ ਜਿਹੜੇ ਪਰਚੇ ਹੁੰਦੇ ਆ, ਕਾਰਵਾਈਆਂ ਹੁੰਦੀਆਂ ਮੇਰੇ ਤੇ, ਇਹ ਸਾਰੀਆਂ ਇਸੇ ਕਰਕੇ ਕਰਵਾਈਆਂ ਜਾ ਰਹੀਆਂ ਕਿ ਸੁੱਖ ਗਿੱਲ ਆ ਜਿਹੜਾ ਉਹ ਡਰ ਕੇ ਬਹਿ ਜਾਵੇ, ਲੋਕਾਂ ਦੀ ਆਵਾਜ਼ ਨਾ ਚੱਕੇ।
ਹੂੰ।
ਪਰ ਮੈਂ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ, ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਬੰਦੀ ਸਿੰਘਾਂ ਦੇ ਮੋਰਚੇ ਦੇ ਵਿੱਚ ਢਾਈ ਸਾਲ ਤੋਂ ਅਸੀਂ ਇੱਥੇ ਬੈਠੇ ਹਾਂ। ਹਰ ਪਿੰਡ ਹਰ ਥਾਂ ਜਾਈਦਾ ਜਿੱਥੇ ਕਿਤੇ ਪੰਜਾਬ ਦੀ ਆਵਾਜ਼ ਉਠਾਉਣੀ ਹੋਵੇ, ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਉਠਾਉਣੀ ਹੋਵੇ, ਅਸੀਂ ਉਠਾਉਂਦੇ ਰਵਾਂਗੇ ਜਿੰਨਾ ਚਿਰ ਸਾਡੇ 'ਚ ਸਾਹ ਆ। ਨਾ ਅਸੀਂ ਈਡੀ ਤੋਂ ਡਰੀਏ, ਨਾ ਅਸੀਂ ਕਿਸੇ ਹੋਰ ਏਜੰਸੀ ਤੋਂ ਡਰੀਏ, ਨਾ ਅਸੀਂ ਪੰਜਾਬ ਸਰਕਾਰ ਤੋਂ ਡਰੀਏ, ਨਾ ਹੀ ਬੀਜੇਪੀ ਤੋਂ ਡਰੀਏ। ਅਸੀਂ ਡਰਦੇ ਸਿਰਫ ਅਕਾਲ ਪੁਰਖ ਤੋਂ, ਸੱਚੇ ਪਾਤਸ਼ਾਹ ਤੋਂ। ਉਹਦਾ ਓਟ ਆਸਰਾ ਲੈ ਕੇ ਚੱਲਣਾ। ਬੰਦਾ ਤਾਂ ਬੰਦੇ ਮੂਹਰੇ ਰੋਟੀ ਚੱਕ ਲਵੇ, ਖਾਣ ਨਾ ਦੇਵੇ, ਜੇ ਬੰਦੇ ਦੇ ਵਿੱਚ ਇੰਨੀ ਤਾਕਤ ਹੋਵੇ। ਪਰ ਉਹ ਸੱਚੇ ਪਾਤਸ਼ਾਹ ਪਰਮਾਤਮਾ ਦੇ ਹਾਜ਼ਰ ਨਾਜ਼ਰ ਇਸ ਟਾਈਮ ਵੀ ਗੁਰੂ ਘਰ ਬੈਠੇ ਆ, ਅਰਦਾਸ ਬੇਨਤੀ ਕਰਦੇ ਆ ਕਿ ਜਿਹੜਿਆਂ ਨੇ ਸਾਡੇ ਤੇ ਰੇਡ ਪਵਾਈ ਉਹਨਾਂ ਦਾ ਵੀ ਪਰਮਾਤਮਾ ਭਲਾ ਹੀ ਕਰੇ।
ਹੂੰ। ਹੂੰ।
ਹਾਂਜੀ, ਇਹੀ ਕੁਝ ਕਹਿਣਾ ਚਾਹੁੰਦੇ ਜੀ।
ਜੀ। ਤੇ ਆਖਰੀ ਸਵਾਲ ਹੈ ਜੀ, ਹੁਣ ਕਿੱਦਾਂ ਵੇਖਦੇ ਹੋ ਈਡੀ ਦੀ ਰੇਡ ਹੋਈ ਹੈ, ਕਿਸਾਨ ਅੰਦੋਲਨ ਦੇ ਵਿੱਚ ਬਹੁਤ ਸਾਰੀ ਕਿਸਾਨ ਜਥੇਬੰਦੀਆਂ ਸੀਗੀ, ਉਹਨਾਂ ਦੇ ਜਿਹੜੇ ਆਗੂ ਸੀਗੇ ਉਹਨਾਂ ਤੇ ਐਨ ਆਈ ਏ ਦੀ ਵੀ ਰੇਡ ਹੋਈ ਸੀਗੀ, ਤੇ ਅੱਗੇ ਕੀ ਉਮੀਦ ਰੱਖਦੇ ਹੋ ਹੁਣ?
ਉਮੀਦ ਸਰਕਾਰਾਂ ਤੋਂ ਤਾਂ ਅਸੀਂ ਕੋਈ ਨਹੀਂ ਰੱਖਦੇ, ਪਰ ਅਸੀਂ ਸੰਘਰਸ਼ ਦੇ ਰਾਹ ਤੁਰੇ ਹੋਏ ਹਾਂ, ਨਿਧੜਕ ਹੋ ਕੇ ਚੱਲੇ ਹਾਂ, ਨਿਧੜਕ ਹੋ ਕੇ ਚੱਲਾਂਗੇ, ਲੋਕਾਂ ਦੀ ਸੇਵਾ ਕਰਦੇ ਰਵਾਂਗੇ। ਤੇ ਸਰਕਾਰਾਂ ਨੇ ਜਿਹੜਾ ਕੰਮ ਹੁਣ ਸ਼ੰਭੂ ਖਨੌਰੀ ਬਾਰਡਰ ਤੇ ਕਿਸਾਨਾਂ ਨਾਲ ਕੀਤਾ ਆ, ਇਹਦੀ ਸਜ਼ਾ ਇਹਨਾਂ ਨੂੰ ਸਤਾਈ ਦੇ ਵਿੱਚ ਮਿਲੂ, ਇਲੈਕਸ਼ਨਾਂ ਦੇ ਵਿੱਚ ਮਿਲੂ। ਬੀਜੇਪੀ ਸਰਕਾਰ ਤੇ ਆਮ ਆਦਮੀ ਦੋਨਾਂ ਸ- ਸਰਕਾਰਾਂ ਨੂੰ ਸਤਾਈ ਦੇ ਵਿੱਚ ਹਾਰ ਦਾ ਮੂੰਹ ਦੇਖਣਾ ਪੈਣਾ। ਤੇ ਮੈਂ ਤਾਂ ਕਹਿੰਦਾ ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕੋਈ ਸਿੱਖ ਮੁੱਖ ਮੰਤਰੀ ਬਣਾਵੇ, ਅੰਮ੍ਰਿਤਧਾਰੀ ਹੋਵੇ, ਪੰਜਾਂ ਕਕਾਰਾਂ ਦਾ ਧਾਰਨੀ ਹੋਵੇ।
ਪੰਜ ਬਾਣੀਆਂ ਦਾ ਪਾਠ ਕਰਦਾ ਹੋਵੇ, ਉਹ ਬੰਦਾ ਮੁੱਖ ਮੰਤਰੀ ਬਣੇ ਸਤਾਈ ਦੇ ਵਿੱਚ। ਅਸੀਂ ਉਹਨਾਂ ਦੀ ਸਪੋਰਟ ਕਰਾਂਗੇ, ਉਹਨਾਂ ਦੇ ਨਾਲ ਹੋਵਾਂਗੇ, ਜਿਹੜਾ ਗੁਰੂ ਸਿੱਖ ਹੋਊ। ਅਸੀਂ ਵੀ ਆਉਣ ਵਾਲੇ ਸਮੇਂ 'ਚ ਮਹਾਰਾਜ ਦਾੜੇ ਦਾ ਹੁਕਮ ਹੋਇਆ, ਦਾੜਾ ਰੱਖ ਕੇ ਪ੍ਰਕਾਸ਼ ਕਰਾਂਗੇ।
ਬਹੁਤ ਚੰਗੀ ਗੱਲ ਹੈ ਜੀ। ਤੇ ਅੱਜ ਦੀ ਰੇਡ ਦੇ ਵਿੱਚ ਫਿਰ ਪੂਰਾ ਕੌਨਫੀਡੈਂਸ ਹੈ ਤੁਹਾਨੂੰ ਵੀ ਕੁਝ ਨਹੀਂ ਨਿਕਲਣਾ?
ਬਿਲਕੁਲ ਬਿਲਕੁਲ ਕੁਝ ਨਹੀਂ ਨਿਕਲਣਾ ਜੀ, ਜੋ ਮਰਜ਼ੀ ਕਰ ਲੈਣ, ਸੱਚੇ ਪਾਤਸ਼ਾਹ ਤੇ ਯਕੀਨ ਆਪਾਂ ਨੂੰ। ਮੈਨੂੰ ਆਪਣੇ ਘਰ ਦਾ ਪਤਾ ਵੀ ਮੇਰੇ ਘਰ ਕੀ ਹੈ। ਮੈਂ ਤਾਂ ਹੀ ਇੰਨਾ ਕੌਨਫੀਡੈਂਸ ਨਾਲ ਕਹਿ ਰਿਹਾ ਕਿ ਮੇਰੇ ਘਰੋਂ ਇਹਨਾਂ ਨੂੰ ਇੱਕ ਖੋਟਾ ਸਿੱਕਾ ਵੀ ਨਹੀਂ ਲੱਭਣਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਆਪਣਾ ਕੀਮਤੀ ਸਮਾਂ ਦੇਣ ਦੇ ਲਈ।
ਜੀ।
ਸੋ ਇਹ ਸਨ ਬੀਕੇਯੂ ਤੋਤੇਵਾਲ ਦੇ ਪ੍ਰਧਾਨ ਸੁਖ ਗਿੱਲ ਹੋਰੀ, ਜੋ ਕਾਫੀ ਲੰਮੇ ਸਮੇਂ ਤੋਂ ਕੌਮੀ ਇਨਸਾਫ ਮੋਰਚੇ ਦੇ ਵਿੱਚ ਵੀ ਡਟੇ ਹੋਏ ਨੇ, ਔਰ ਜਿਸ ਤਰੀਕੇ ਨਾਲ ਦੱਸ ਰਹੇ ਕਿ ਅੱਜ ਇਹਨਾਂ ਦੇ ਘਰ ਦੇ ਵਿੱਚ ਰੇਡ ਪਈ ਹੈ ਤਾਂ ਪੂਰਾ ਹੋ ਹੱਲਾ ਖਬਰਾਂ ਦੇ ਵਿੱਚ ਵੀ ਮਚਿਆ ਹੋਇਆ, ਲੇਕਿਨ ਇਹਨਾਂ ਨੂੰ ਇਹਨਾਂ ਦੇ ਦੱਸਣ ਮੁਤਾਬਕ ਪੂਰਾ ਕੌਨਫੀਡੈਂਸ ਹੈ ਕਿ ਇਹਨਾਂ ਨੇ ਜੋ ਕੁਝ ਹੁਣ ਤੱਕ ਕੀਤਾ ਹੈਗਾ ਉਹ ਸਾਰੇ ਪ੍ਰੂਫ ਇਹਨਾਂ ਦੇ ਕੋਲ ਹੈਗੇ ਆ ਤੇ ਅੱਜ ਦੀ ਰੇਡ ਦੇ ਵਿੱਚ ਵੀ ਕੁਝ ਵੀ ਹਾਸਲ ਨਹੀਂ ਹੋਣਾ। ਸੋ ਅੱਗੇ ਇਸ ਮਸਲੇ ਨੂੰ ਲੈ ਕੇ ਕੀ ਕੁਝ ਹੁੰਦਾ ਹੈ, ਤੁਹਾਡੇ ਤੱਕ ਅਸੀਂ ਜ਼ਰੂਰ ਪਹੁੰਚਾਵਾਂਗੇ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।